ਕਟੜੇ ਇਮਾਨਦਾਰਾਂ ਨੇ ਮناسب ਨਹੀਂ ਸਮਝਿਆ ਕਿ ਅਸੀਂ ਕੋਈ ਇਹਨਾਂ ਨਾਲ ਨੇਗੋਸ਼ੀਏਟ ਕਰਕੇ ਤੇ ਡਿਸਕਾਊਂਟ ਹੀ ਲੈ ਲਈਏ ਆਪਾਂ ਸਾਰੇ ਜਾਣਦੇ ਆ ਆਪਾਂ ਕੱਪੜਾ ਖਰੀਦਣ ਜਾਂਦੇ ਗੱਡੀ ਖਰੀਦਣ ਜਾਂਦੇ ਹਰ ਕਿਸਮ ਦਾ ਡਿਸਕਾਊਂਟ ਮੰਗਦੇ ਆ ਤੇ ਜਦੋਂ ਆਪਾਂ ਡਿਸਕਾਊਂਟ ਨਹੀਂ ਲਿਆ ਫੁੱਲ ਪੇਮੈਂਟ ਅਦਾ ਕੀਤੀ ਇਹਦਾ ਮਤਲਬ ਕਿ ਪੰਜਾਬ ਸਰਕਾਰ ਨੂੰ 15 ਤੋਂ 20 ਕਰੋੜ ਰੁਪਇਆ ਦਾ ਚੂਨਾ ਲੱਗਿਆ ਹੈ ਪੰਜਾਬ ਦੇ ਸਰਕਾਰੀ ਖਜ਼ਾਨੇ ਨੂੰ ਜਿਹੜਾ 15 ਤੋਂ 20 ਕਰੋੜ ਰੁਪਇਆ ਚੂਨਾ ਲੱਗਿਆ ਹੈ ਜਿਹੜਾ ਕੱਟੜ ਇਮਾਨਦਾਰਾਂ ਨੇ ਚੁੰਦਾ ਲਾ ਦਿੱਤਾ 2000 ਕਰੋੜ ਦਾ ਸ਼ਰਾਬ ਦਾ ਘੁਟਾਲਾ ਆ ਗਿਆ ਨਜ਼ਰ ਅਗੇ ਤੇ 2000 ਕਰੋੜ ਦਾ ਕਲਾਸਰੂਮ ਘੁਟਾਲਾ ਆ ਗਿਆ ਦਿੱਲੀ ਸਰਕਾਰ ਦੀ ਔਰ ਦਿੱਲੀ ਦੇ ਲੋਕਾਂ ਨੇ ਛੇਚੀਵਾਲ ਸਸੋਟੀਆ ਸੁਖਿੰਦਰ ਜੈਨ ਸਪੀਤ ਸਾਰੇ ਇਨਕਾਰਤੇ ਇੱਕ ਬਿਲ ਦਾ 2024 ਦਾ ਕਿਉਂਕਿ ਜਦੋਂ ਖਰੀਦ ਹੋ ਰਹੀ ਸੀਗੀ ਉਹ ਮੈਂ ਨਾਲ ਨੱਥੀ ਕੀਤਾ ਕੰਪਲੇਨ ਤੇ ਗਵਰਨਰ ਨੂੰ ਜੜੀ ਜੇ ਸ਼ਿਕਾਇਤ ਕੀਤੀ ਆ ਇੱਕ ਬਿਲ ਮੈਂ ਆਪਣੇ ਨਾਮ ਦਾ ਪਰਚੇਸ ਕੀਤਾ ਤਾਜ਼ਾ ਟੋਟਾ ਕੰਪਨੀ ਤੋਂ ਹੁਣ ਇਹਦੇ ਚ ਉਹਨਾਂ ਨੇ 10 ਲੱਖ ਰੁਪਇਆ ਮੈਨੂੰ ਰਿਬੇਟ ਦਿੱਤਾ ਡਿਸਕਾਊਂਟ ਦਿੱਤਾ ਲੇਕਿਨ ਪੰਜਾਬ ਸਰਕਾਰ ਨੇ ਮੁਨਾਸਿਬ ਨਹੀਂ ਸਮਝਿਆ ਕਿ ਅਸੀਂ ਟੋ요ਟਾ ਕੰਪਨੀ ਨਾਲ ਗੱਲਬਾਤ ਕਰਕੇ ਕੱਟੜ ਇਮਾਨਦਾਰਾਂ ਨੇ ਮੁਨਾਸਿਬ ਨਹੀਂ ਸਮਝਿਆ ਕਿ ਅਸੀਂ ਕੋਈ ਇਹਨਾਂ ਨਾਲ ਨੇਗੋਸ਼ੀਏਟ ਕਰਕੇ ਤੇ ਡਿਸਕਾਊਂਟ ਹੀ ਲੈ ਲਈਏ ਆਪਾਂ ਸਾਰੇ ਜਾਣਦੇ ਆ ਆਪਾਂ ਕੱਪੜਾ ਖਰੀਦਣ ਜਾਂਦੇ ਗੱਡੀ ਖਰੀਦਣ ਜਾਂਦੇ ਹਰ ਕਿਸਮ ਦਾ ਡਿਸਕਾਊਂਟ ਮੰਗਦੇ ਆ ਤੇ ਸ਼ਰੋਗ ਮੈਨੂੰ ਕੁੱਛ ਦੇਣੇ ਜੀ ਇੰਨਾ ਜ਼ਿਆਦਾ ਇੱਕ ਗੱਡੀ ਤੇ ਡਿਸਕਾਊਂਟ ਇਹ ਇਹ ਗੱਡੀ ਜਿਹੜੀ ਟੋ요ਟਾ ਹਾਈਲਕਸ ਪਿਕਅਪ ਟਰੱਕ ਆ ਇਹ ਇੰਡੀਆ ਵਿੱਚ ਕਾਮਯਾਬ ਹੀ ਨਹੀਂ ਹੋਇਆ ਤੇ ਜੇ ਜਦੋਂ ਕਾਮਯਾਬ ਹੀ ਨਹੀਂ ਹੋਇਆ ਤਾਂ ਉਹਨਾਂ ਨੇ ਇੱਕ ਕਾਉਂਡਰ ਦਿੱਤਾ ਤੁਸੀਂ ਵੀ ਲੈ ਸਕਦੇ ਹੋ ਤੁਸੀਂ ਜਾ ਕੇ ਆਨਲਾਈਨ ਚੈੱਕ ਕਰ ਸਕਦੇ ਹੋ ਤੇ ਜਦੋਂ ਆਪਾਂ ਡਿਸਕਾਊਂਟ ਨਹੀਂ ਲਿਆ ਫੁੱਲ ਪੇਮੈਂਟ ਅਦਾ ਕੀਤੀ ਇਹਦਾ ਮਤਲਬ ਕਿ ਪੰਜਾਬ ਸਰਕਾਰ ਨੂੰ 15 ਤੋਂ 20 ਕਰੋੜ ਰੁਪਈਆ ਦਾ ਚੂਨਾ ਲੱਗਿਆ ਹੈ ਔਰ ਇਹ ਮਸਲਾ ਮੈਂ ਅੱਜ ਤੋਂ ਕੋਈ ਤਕਰੀਬਨ 8 ਦਿਨ ਪਹਿਲਾਂ ਹਫਤਾ ਪਹਿਲਾਂ ਮੈਂ ਇੱਕ ਚਿੱਠੀ ਲਿਖੀ ਆ ਇਹਨਾਂ ਦਾ ਡੀਜੀਪੀ ਪੰਜਾਬ ਨੂੰ ਚਿੱਠੀ ਲਿਖੀ ਆ ਆ ਸਾਰੇ ਬਿੱਲ ਨਾਲ ਲਾਤੇ ਪੰਜਾਬ ਡੀਜੀਪੀ ਦਾ ਪੰਜਾਬ ਪੁਲਿਸ ਦਾ ਬਿੱਲ ਵੀ ਨਾਲ ਲਾਤਾ ਤੇ ਜਿਹੜਾ ਸਾਡੇ ਕੋਲ ਬਿੱਲ ਸੀ ਪ੍ਰਾਈਵੇਟ ਇੱਕ ਆਦਮੀ ਦਾ ਜਿਹਦੇ ਚੋਂ 11.1 ਲੱਖ ਰੁਪਏ ਡਿਸਕਾਊਂਟ ਸੀ ਉਹ ਵੀ ਨਾਲ ਲਾਤਾ ਕੋਈ ਜਵਾਬ ਨਹੀਂ ਫਿਰ ਮੈਂ ਉਸ ਤੋਂ ਬਾਅਦ ਇੱਕ ਚਿੱਠੀ ਲਿਖੀ ਹੋਮ ਮਿਨਿਸਟਰ ਆਫ ਇੰਡੀਆ ਨੂੰ ਈਮੇਲ ਕੀਤੀ ਆ ਉਹਦੀ ਕਾਪੀ ਜਿਹੜੀ ਆ ਸੀਬੀਆਈ ਨੂੰ ਈਮੇਲ ਕੀਤੀ ਆ ਉਸੀ ਕਾਪੀ ID ਨੂੰ ਇਨਫੋਰਸਮੈਂਟ ਡਾਇਰੈਕਟੋਰੇਟ ਨੂੰ ਉਹਦੀ ਕਾਪੀ ਕੀਤੀ ਆ ਤੇ ਅੱਜ ਮੈਂ ਸੋਚਿਆ ਕਿ ਜਿਹੜਾ ਗਵਰਨਰ ਪੰਜਾਬ ਦਾ ਉਹ ਚੰਡੀਗੜ੍ਹ ਦਾ ਐਡਮਿਨਿਸਟਰेटर ਵੀ ਆ ਤੇ ਜਿਹੜਾ ਡੀਜੀਪੀ ਦਾ ਦਫਤਰ ਹੈ ਸੈਕਟਰ 9 ਵਿੱਚ ਜਿੱਥੇ ਡੀਜੀਪੀ ਪੰਜਾਬ ਪੁਲਿਸ ਦਾ ਬੈਠਦਾ ਉਹ ਜਿਹੜਾ ਹੈ ਉਹ ਚੰਡੀਗੜ੍ਹ ਦੀ ਪੁਲਿਸ ਡੋਮੇਨ ਚ ਤੇ ਕਿਉਂ ਨਾ ਚੰਡੀਗੜ੍ਹ ਦੇ ਰਾਜਪਾਲ ਨੂੰ ਮਿਲ ਕੇ ਤੇ ਅਸੀਂ ਸਿੱਧਾ ਪਰਚਾ ਜਿਹੜਾ ਇੱਥੇ ਕੋਸ਼ਿਸ਼ ਕਰੀਏ ਕਿ ਜਿਹੜਾ ਐਫ ਆਈ ਆਰ ਆ ਉਹ ਚੰਡੀਗੜ੍ਹ ਵਿੱਚ ਰਜਿਸਟਰ ਹੋਵੇ ਅਗੇਂਸਟ ਭਗਵੰਤ ਮਾਨ ਕਿਉਂਕਿ ਉਹ ਚੀਫ ਮਿਨਿਸਟਰ ਦੇ ਨਾਲ-ਨਾਲ ਪੰਜਾਬ ਦਾ ਗ੍ਰਹਿ ਮੰਤਰੀ ਯਾਨੀ ਕਿ ਹੋਮ ਮਿਨਿਸਟਰ ਵੀ ਆ ਪੁਲਿਸ ਡਿਪਾਰਟਮੈਂਟ ਭਗਵੰਤ ਮਾਨ ਦੇ ਥੱਲੇ ਆਉਂਦੀ ਆ ਉਹ ਨਾਲ ਐਫ ਆਈ ਆਰ ਦਰਜ ਹੋਵੇ ਪੰਜਾਬ ਦੇ ਡਾਇਰੈਕਟਰ ਜਨਰਲ ਪੁਲਿਸ ਦੇ ਜਿਨ੍ਹਾਂ ਦੇ ਨਾਮ ਤੇ ਬਿਲਿੰਗ ਹੋਈ ਆ ਅਤੇ ਹੋਰ ਜਿਹੜੇ ਕਲਪਰੇਟਸ ਇਹਦੇ ਨਾਲ ਇਨਵੋਲਵ ਹੋਣਗੇ ਇਹ ਜਾਂਚ ਦਾ ਵਿਸ਼ਾ ਹੈ ਜਾਂਚ ਤੋਂ ਉਪਰੰਤ ਪੰਜਾਬ ਦੇ ਸਰਕਾਰੀ ਖਜ਼ਾਨੇ ਨੂੰ ਜਿਹੜਾ 15 ਤੋਂ 20 ਕਰੋੜ ਰੁਪਇਆ ਚੂਨਾ ਲੱਗਿਆ ਹੈ ਜਿਹੜਾ ਕੱਟੜ ਈਮਾਨਦਾਰਾਂ ਨੇ ਚੂਨਾ ਲਾਤਾ ਉਹਦੀ ਜਾਂਚ ਅੱਜ ਗਵਰਨਰ ਪੰਜਾਬ ਨੂੰ ਲੈ ਕੇ ਦੇ ਕੇ ਆਏ ਇਹ ਕੇਸ ਰਜਿਸਟਰ ਕੀਤਾ ਜਾਂਚ ਦਾ ਮਸਲਾ ਤਾਂ ਬਾਅਦ ਕਰੂੰਗਾ ਪਹਿਲਾਂ ਐਫ ਆਈ ਆਰ ਦਰਜ ਹੋਵੇ ਅਗੇਂਸਟ ਦਾ ਚੀਫ ਮਿਨਿਸਟਰ ਪੰਜਾਬ ਅਗੇਂਸਟ ਦਾ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਔਰ ਜਿਹੜੇ ਲੋਕ ਇਨਵੋਲਡ ਨੇ ਔਰ ਫਿਰ ਉਹਦੀ ਇਨਵੈਸਟੀਗੇਸ਼ਨ ਕਰਕੇ ਪ੍ਰੋਪਰ ਐਕਸ਼ਨ ਲਿਆ ਜਾਵੇ ਜੇ ਤਾਂ ਉਹਨੇ ਆਪੇ ਹੀ ਕਰ ਦੇਣਗੇ ਸਾਰੇ ਜਾਨੇ ਠੀਕ ਐ ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਫਸਲੇ ਨੂੰ ਅਸੀਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਵੀ ਖੜਕਾਵਾਂਗੇ ਜਾ ਕੇ ਤੇ ਆ ਦੇਖ ਲਓ ਤੁਹਾਡੇ ਨੱਕ ਦੇ ਥੱਲੇ ਪੰਜਾਬ ਸਰਕਾਰ ਗੱਡੀਆਂ ਦੀ ਖਰੀਦੋ-ਫਰੋਕਤ ਵਿੱਚ 15 ਤੋਂ 20 ਕਰੋੜ ਰੁਪਏ ਦੀ ਲੁੱਟ ਕਰ ਗਈ ਆ ਔਰ ਇੱਥੇ ਗੱਲ ਕਰੂ ਹਾਂ ਕੱਟੜ ਇਮਾਨਦਾਰਾਂ ਦੀ ਜਿਹੜੇ ਕਹਿੰਦੇ ਜੀ ਰੋਜ਼ ਸੋਸ਼ਲ ਮੀਡੀਆ ਤੇ ਪ੍ਰਚਾਰ ਕੀਤਾ ਜਾ ਰਿਹਾ ਹਾਲਾਂਕਿ ਕੱਟੜ ਇਮਾਨਦਾਰੀ ਤਾਂ ਇਹਨਾਂ ਦੀ ਦਿੱਲੀ 'ਚ ਖੁੱਸ ਗਈ ਜਦੋਂ 2000 ਕਰੋੜ ਦਾ ਸ਼ਰਾਬ ਦਾ ਘੁਟਾਲਾ ਆ ਗਿਆ ਨਜ਼ਰ ਅਗੇ ਤੇ 2000 ਕਰੋੜ ਦਾ ਕਲਾਸਰੂਮ ਘੁਟਾਲਾ ਆ ਗਿਆ ਦਿੱਲੀ ਸਰਕਾਰ ਦੀ ਔਰ ਦਿੱਲੀ ਦੇ ਲੋਕਾਂ ਨੇ ਕੇਜਰੀਵਾਲ ਸਿਸੋਟਿਆ ਸਤਿੰਦਰ ਜੈਨ ਸਮੇਤ ਸਾਰੇ ਨਕਾਰਤੇ ਜਿੱਲਿਓਂ ਕੱਢ ਦਿੱਤੇ ਨੇ ਉਹ ਸਾਰੇ ਇੱਥੇ ਆ ਕੇ ਹੁਣ ਡੇਰੇ ਲਾ ਕੇ ਬੈਠ ਗਏ ਨੇ ਔਰ ਇਹਨਾਂ ਨੇ ਆਹ ਜਿਹੜੀ ਪਰਚੇਜ਼ ਆ ਇਹਦੀ ਮੈਂ ਡਿਮਾਂਡ ਇਹ ਕੀਤੀ ਗਵਰਨਰ ਪੰਜਾਬ ਕੋਲੋ ਐਜ਼ ਅਨ ਐਡਮਿਨਿਸਟਰੇਟਰ ਰਜਿਸਟਰ ਐਂਡ ਐਫ ਆਈ ਆਰ ਇਨ ਚੰਡੀਗੜ੍ਹ ਹੇਰ ਔਰ ਉਹਦੇ ਤੇ ਕਾਰਵਾਈ ਕੀਤੀ ਜਾਵੇ ਅਗਰੇ ਇਹ ਨਹੀਂ ਕਰਨਗੇ ਤਬੀਬ ਲ ਵੀ ਫੋਰਸ ਟੂ ਅਪਰੋਚ ਦੀ ਆਰਡਰੇਬਲ ਹਾਈ ਕੋਰਟ ਆਫ ਪੰਜਾਬ ਐਂਡ ਹਰਿਆਣਾ ਉਥੋਂ ਡਾਇਰੈਕਸ਼ਨ ਲੈ ਕੇ ਇਹਨਾਂ ਦੇ ਖਾਫ ਦੇ ਵੀ ਆ ਉਹ ਕਾਰਵਾਈ ਕਰਾਈ ਜਾਵੇ ਕਿ ਕਿਉਂਕਿ ਬਹੁਤ ਵੱਡਾ ਘੁਟਾਲਾ ਔਰ ਜਿਹੜਾ ਕਹਿੰਦੇ ਨੇ ਕਿ ਅਸੀਂ ਪਿੰਚਰਾ ਵਾਲਿਆਂ ਦੇ ਮੁੰਡੇ ਆ ਅਸੀਂ ਰੇੜੀਆਂ ਵਾਲਿਆਂ ਦੇ ਮੁੰਡੇ ਆ ਇਹ ਹੁਣ ਅਮੀਰ ਜ਼ਾਦੇ ਨੇ ਪੰਜਾਬ ਦੇ ਨਵੇਂ ਇਹਨਾਂ ਦੇ ਤੌਰ ਤਰੀਕੇ ਦੇਖੋ ਕੱਲਾ ਭਗਵੰਤ ਮਾਨ ਨਹੀਂ ਇਹਨਾਂ ਦੇ ਜਿੰਨੇ ਮਨਿਸਟਰਸ ਜਿੰਨੇ ਐਮ ਐਲ ਏ ਜਿਹੜੇ ਕਹਿੰਦੇ ਸੀ ਜੀ ਅਸੀਂ ਤਾਂ ਬਿਲਕੁਲ ਸੁਧਾਰਨ ਕਰਾਂਦੇ ਉਹ ਕਹਾਣੀ ਬੰਦ ਹੋ ਚੁੱਕੀ ਆ ਆਪਣੇ ਆਪਣੇ ਥਾਣੇ ਉੱਤੇ ਸਾਰਿਆਂ ਨੇ ਬਹੁਤ ਵੱਡੇ ਪੱਦਰ ਦੇ ਉੱਤੇ ਕਟਾਲਾ ਕੀਤੇ ਨੇ ਬੇਗਹਿਰਤ ਗੱਲਾਂ ਵੀ ਕੀਤੀਆਂ ਘਟਾਰੂ ਚੱਕ ਵਾਲੇ ਫਰ ਗਿਆ ਨੇ ਆ ਸਰਬਜੀਤ ਕੌਰ ਮਾਨੁਕੇ ਨੇ ਇੱਕ ਐਨ ਆਰ ਆਈ ਦੀ ਕੋਥੀ ਵੀ ਦਬਲੀ ਜਿਹੜੀ ਅਸੀਂ ਸ਼ਿਵਾਕੇ ਦਿੱਤੀ ਲੇਕਿਨ ਪਰਚਾ ਉਹਦੇ ਤੇ ਦਰਜ ਨਹੀਂ ਹੋਇਆ ਡਾਕਟਰ ਵਿਜੇ ਸਿੰਘ ਨੂੰ ਕਿਵੇਂ ਹੈ ਇਫਾਜ਼ਤ ਕੀਤੀ ਜਾ ਰਹੀ ਆ ਇੱਕ ਤਾਂ ਆਪ ਹੀ ਚੀਫ ਮਿਨਿਸਟਰ ਨੇ ਖੁਲਾਸਾ ਕੀਤਾ ਤੇ ਆਪ ਹੀ ਚੀਫ ਮਿਨਿਸਟਰ ਉਸ ਨੂੰ 2.5 ਸਾਲ ਬਾਅਦ ਬਿਨਾ ਕਿਸੇ ਇਨਵੈਸਟੀਗੇਸ਼ਨ ਤੋਂ ਬਿਨਾ ਚਲਾਨ ਪੇਸ਼ ਕੀਤੇ ਤੇ ਉਹਨੂੰ ਕਲੀਨ ਚਿੱਟ ਦੇ ਕੇ ਤੇ ਅਦਾਲਤ ਮੁਹੱਲੇ 'ਚ ਪਹੁੰਚ ਗਏ ਨੇ ਉਹਨਾਂ ਦਾ ਕੇਸ ਬੰਦ ਕਰਾਉਣ ਲਈ ਉਸ ਤੋਂ ਇਲਾਵਾ ਇਹਨਾਂ ਦੇ ਜਿਹੜਾ ਮਾਫੀਆ ਟਾਈਪ ਆਪਰੇਟ ਕਰ ਰਹੇ ਨੇ ਸਾਰੇ ਐਮ.ਐਲ.ਏ. ਉਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਤੁਹਾਡੇ ਸਾਰਿਆਂ ਦੀ ਪਬਲਿਕ ਡੋਮੇਨ 'ਚ ਆ ਇਹ ਹੁਣ ਆਮ ਆਦਮੀ ਪਾਰਟੀ ਨਹੀਂ ਗਈ ਇਹ ਹੈ ਅਮੀਰ ਆਦਮੀਆਂ ਦੀ ਪਾਰਟੀ ਡਬਲ ਏ ਪੀ ਅਮੀਰ ਆਦਮੀ ਪਾਰਟੀ ਔਰ ਇਸ ਕੇਸ ਨੂੰ ਅਸੀਂ ਲੌਜੀਕਲੀ ਪਰਸ਼ੂ ਕਰਾਂਗੇ ਮੈਨੂੰ ਕਈ ਤਰ੍ਹਾਂ ਦੀਆਂ ਧੌਂਕੀਆਂ ਕਈ ਤਰ੍ਹਾਂ ਦੇ ਸੁਨੇ ਭੇਜੇ ਜਾ ਰਹੇ ਨੇ ਤੇ ਪਹਿਲਾਂ ਵੀ ਦਿੱਤੇ ਪੰਜ ਪਰਚੇ ਦਰਜ ਕੀਤੇ ਨੇ ਗਾਂ ਵੀ ਦੇ ਰਹੇ ਸੀ ਹੋਰ ਕੇਸ ਰਜਿਸਟਰ ਕਰਾਂਗੇ ਉਹ ਅਕਾਲਪੁਰ ਭਾਈ ਗੁਰੂ ਬੈਠਾ ਵਾ ਔਰ ਅਗਰ ਲੋਕਾਂ ਦੀ ਕਚੇਰੀ ਵਿੱਚ ਸੱਚ ਬੋਲਣਾ ਗੁਨਾਹ ਤੇ ਸੱਚ ਬੋਲਣਾ ਜਿਹੜਾ ਵਾ ਉਹ ਇੱਕ ਕਾਨੂੰਨ ਜੁਰਮ ਆ ਉਹ ਜੁਰਮ ਚ ੱਲਣ ਲਈ ਮੈਂ ਤਿਆਰ ਆ ਲੇਕਿਨ ਸੱਚ ਬੋਲਣ ਦਾ ਜਿਹੜਾ ਮਕਸਦ ਆ ਜਿਹੜਾ ਇਸ ਤਰ੍ਹਾਂ ਦੇ ਜਿਹੜੇ ਕਰਪਟ ਲੀਡਰਸ ਨੇ ਜਿਹੜਾ ਠੱਗੀ ਥੋਰੀ ਮਾਰਦੇ ਨੇ ਉਹ ਮੈਂ ਆਪਣਾ ਪਿੱਛੇ ਨਹੀਂ ਹਟੂਗਾ ਹੁਣ ਦੂਜਾ ਅਫਸੋਸ ਮੈਨੂੰ ਮੀਡੀਆ ਤੇ ਆ ਜਿਹੜੇ ਮਾਈਕ ਤੇ ਆ ਮੈਂ ਤੁਹਾਡਾ ਧੰਨਵਾਦ ਕਰਦਾ ਬਹੁਤ ਬਹੁਤ ਤੁਸੀਂ ਬੜੇ ਗੈਰਤਮੰਦ ਕਲਾਕੀ ਲੋਕ ਹੋ ਆ ਜਿਹੜੇ ਨਾਮ ਦੇਖ ਰਹੇ ਹੋ ਜਿਨ੍ਹਾਂ ਵਿੱਚ ਇਹ ਜਾਨ ਆ ਕਿ ਆਪੋਜੀਸ਼ਨ ਦੀ ਗੱਲ ਵੀ ਕਵਰ ਕਰ ਸਕਦੇ ਕੇਜਰੀਵਾਲ ਤੇ ਭਗਵੰਤ ਮਾਨ ਦੋਸ਼ਿਕਾ ਮਾਰਦੇ ਨੇ ਕੋਟੀਆਂ ਦੇ ਜੜ ਕੇ ਕਿ ਮੂਰਤੀ ਨੇ ਕਿ ਗੋਦੀ মিডিਆ ਬਣਾ ਦਿਆ ਹੈ ਦਿੱਲੀ ਮੇ ਬਣਾਇਆ ਵੀ ਉਹਨਾਂ ਨੇ ਉਹਨਾਂ ਨੇ ਵੀ ਇਸੇ ਲੈਵਲ ਤੇ ਨੈਸ਼ਨਲ ਲੈਵਲ ਤੇ মিডিਆ ਸਾਰਾ ਹਾਈਜੈਕ ਕਰ ਲਿਆ ਬਹੁਤਿਆਂ ਨੂੰ ਲਾਲਚ ਦਿੱਤਾ ਜਿਹੜੇ ਲਾਲਚ ਨਹੀਂ ਆਏ ਉਹਨਾਂ ਨੂੰ ਡਰਾ ਲਿਆ ਤੇ ਸਾਰੇ মিডিਆ ਨੂੰ ਆਪਣੇ ਨਾਲ ਲਾ ਲਿਆ ਬਿਲਕੁਲ ਉਸ ਮਾਡਲ ਨੂੰ ਅਡਾਪਟ ਕੀਤਾ ਕੇਜਰੀਵਾਲ ਨੇ ਪੰਜਾਬ ਭਗਵੰਤ ਮਾਨ ਨੇ ਇਹਨਾਂ ਦਾ ਨਾਮ ਅਸੀਂ ਰੱਖਿਆ ਕੇਜੀ মিডিਆ ਜਿਹੜਾ মিডিਆ ਚੰਦ ਟੁਕੜਿਆਂ ਲਈ ਥੋੜੇ ਜੇ ਪੈਸੇ ਲਈ ਥੋੜੇ ਜੇ ਲਾਲਚ ਲਈ ਪੰਜਾਬ ਦੇ ਲੋਕਾਂ ਦੇ ਨਾਲ ਗਦਾਰੀ ਕਰ ਰਿਹਾ ਵਾਂ ਪੰਜਾਬ ਦੇ ਲੋਕਾਂ ਦੇ ਨਾਲ ਬੇਈਮਾਨੀ ਕਰ ਰਿਹਾ ਔਰ ਜਿਹੜੇ ਅਸਲ ਖਬਰਾਂ ਨੇ ਪੰਜਾਬ ਦੇ ਜਨਤਾ ਦੀਆਂ ਲੋਕਾਂ ਦੀਆਂ ਉਹਨਾਂ ਨੂੰ ਬਲੈਕਆਊਟ ਕਰ ਰਿਹਾ ਵਾਂ ਸਾਰੇ ਟੀਵੀ ਚੈਨਲਾਂ ਦਾ ਕਿਸੇ ਦਾ ਨਾਮ ਲਾਵਾ ਫਿਰ ਬੜਾ ਗੁੱਸਾ ਕਰਦੇ ਨੇ ਕਿ ਉਹਨਾਂ ਦੀ ਜ਼ਿੰਮੇਵਾਰੀ ਸੀ ਜੋ ਮੈਂ ਕੰਮ ਕਰ ਰਿਹਾ ਇਹ ਮੀਡੀਆ ਚੌਥਾ ਸਤੰਮ ਪਿਆ ਡੈਮੋਕ੍ਰੇਸੀ ਦਾ ਚੌਥਾ ਪਿੱਲਰ ਗਿਣਿਆ ਗਿਆ ਚੌਥਾ ਕਿ ਉਹਨਾਂ ਦਾ ਕੰਮ ਸੀਗਾ ਜਿਹੜਾ ਮੈਂ ਕਰ ਰਿਹਾ ਵਾਂ ਉਹ ਹਾਈਲਾਈਟ ਕ腐ਸ਼ਨ ਇਨ ਹਾਈ ਪਲੇਸਸ ਟੂ 익ਸਪੋਜ਼ ਸਕੈਂਡਲਸ ਆਫ ਦਾ ਗਵਰਨਮੈਂਟ ਐਂਡ ਇਟਸ ਪੋਲੀਟਿਸ਼ੀਅਨਸ ਲੇਕਿਨ ਉਹ ਕੰਮ ਉਹ ਛੱਡ ਗਏ ਨੇ ਬਿਲਕੁਲ ਔਰ ਮੈਂ ਇਸ ਤੋਂ ਵੀ ਜ਼ਿਆਦਾ ਦੁਖਦਾਈ ਗੱਲ ਇਹ ਆ ਕਿ ਅੱਜ ਮੇਰਾ ਖਰ ਹੱਥ ਮਾ ਦੇਣਾ ਮੈਨੂੰ ਇਸ ਗੱਲ ਨੂੰ ਪਬਲਿਕ ਡੋਮੇਨ ਚ ਲਿਆਂਦਿਆ ਸੋਸ਼ਲ ਮੀਡੀਆ ਤੇ ਫੇਸਬੁੱਕ ਤੇ ਉਹਦੇ ਤੇ ਟਵਿੱਟਰ ਤੇ ਇੰਸਟਾਗ੍ਰam ਤੇ ਮੈਂ ਦਿਨ ਲਿਖ ਰਿਹਾ ਡੇ 1 ਡੇ 2 ਡੇ 3 ਡੇ 4 ਡੇ 5 ਡੇ 6 ਡੇ 7 ਡੇ 8 ਲੇਕਿਨ ਕਿਸੇ ਬੰਦੇ ਨੇ ਕੋਈ ਕਿਸੇ ਨੇ ਪੁੱਛਿਆ ਉਹ ਮੈਨੂੰ ਨੋਟਿਸ ਨਹੀਂ ਆਇਆ ਕਿਸੇ ਜਿਹੜਾ ਮੇਨ ਸਟ੍ਰੀਮ ਮੀਡੀਆ ਜਿਹਦੇ ਮੈਂ ਕਹਿ ਰਿਹਾ ਕਿ ਉਹ ਕੇਜੀ ਮੀਡੀਆ ਬਣ ਗਿਆ ਕਿਸੇ ਨੇ ਮਾਈਕ ਨਹੀਂ ਰੱਖਿਆ ਭਗਵੰਤ ਮਾਨ ਦੇ ਮੋਰੇ ਜਾਂ ਇਹਨਾਂ ਦੇ ਮੰਤਰੀਆਂ ਦੇ ਮੋਰੇ ਰੋਜ਼ ਤਿੰਨ ਤਿੰਨ ਵਾਰੀ ਪਬਲਿਕ ਪ੍ਰੈਸ ਕਾਨਫਰੰਸ कि अस एक सुधे जमुहुरियत नहीं काळा डिक्ट इन डेमोक्रेसी ऑफ पंजाब देयरफॉर ਤੁਹਾਡਾ ਸਾਰਿਆਂ ਦਾ ਮੈਂ ਸ਼ੁਕਰੀਆ ਦਾ ਕਰਦਾ ਔਰ ਅਸੀਂ ਇਸ ਕੇਸ ਨੂੰ ਲੌਜੀਕਲ ਕਨਕਲੂਜਨ ਤੇ ਲੈ ਕੇ ਜਾਵਾਂਗੇ ਅਵਲ ਤਾਂ ਗਵਰਨਰ ਸਾਹਿਬ ਐਜ਼ ਐਡਮਿਨਿਸਟਰेटर ਚੰਡੀਗੜ੍ਹ ਇਟਾਈਟਲ ਟੂ ਰਜਿਸਟਰ ਐਨ ਐਫ ਆਈ ਆਰ ਹੇਅਰ ਇਨ ਚੰਡੀਗੜ੍ਹ ਬਾਈ ਦਾ ਚੰਡੀਗੜ੍ਹ ਡਾਇਰੈਕਟਰ ਜਨਰਲ ਪੁਲਿਸ ਐਂਡ ਇਨੀਸ਼ੀਏਟ ਅ ਪ੍ਰੋਪਰ ਇਨਕੁਆਇਰੀ ਸੀਬੀਆਈ ਇਸ ਆਲਸੋ ਇਨਟਾਈਟਲ ਇਟ ਇਸ ਆਲਸੋ ਇਨਟਾਈਟਲ ਨਹੀਂ ਕੁਝ ਕਰਨਗੇ ਤਾਂ ਫਿਰ ਸਾਡੇ ਕੋਲ ਕੋਈ ਹੋਰ ਰਾਹ ਨਹੀਂਗਾ ਅਸੀਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਅ ਜੱਜ ਸਾਹਿਬ ਦਾ ਦਰਵਾਜ਼ਾ ਖੜਕਾਵਾਂਗੇ ਚੀਫ ਜਸਟਿਸ ਦਾ ਦਰਵਾਜ਼ਾ ਖੜਕਾ ਕੇ ਤੇ ਇਨਸਾਫ ਲੈਣ ਦੀ ਕੋਸ਼ਿਸ਼ ਕਰਾਂਗੇ ਸਹਿਰਾ ਸਾਹਿਬ ਇਸ ਤੇ ਇਸ ਤੇ ਭਾਵੇਂ ਕੋਈ ਐਕਸ਼ਨ ਨਹੀਂ ਹੋਇਆ ਪਰ ਤੁਹਾਡੇ ਖਿਲਾਫ ਲੀਗਲ ਨੋਟਿਸ ਦੀ ਗੱਲ ਸਾਹਮਣੇ ਆਈ ਹੈ ਉਹ ਕਿਸ ਵੱਲੋਂ ਭੇਜਿਆ ਗਿਆ ਔਰ ਉਸ ਵਿੱਚ ਕੀ ਲਿਖਿਆ ਲੀਗਲ ਨੋਟਿਸ ਮੈਨੂੰ ਸੋ ਆਇਆ ਹੋਣਾ ਮੇਰੇ ਪੋਲਿਟਿਕਲ ਕੈਰੀਅਰ ਦੇ ਵਿੱਚ ਆਈ ਡੂ ਨਾਟ ਫਾਦਰ ਕਿਉਂਕਿ ਮੈਂ ਕਥਾਂ ਦੇ ਆਧਾਰ ਤੇ ਬੋਲ ਰਿਹਾ ਹਾਂ ਔਰ ਮੈਂ ਤੱਥਾਂ ਦੇ ਆਧਾਰ ਤੇ ਜਵਾਬ ਦੇ ਰਿਹਾ ਮੈਨੂੰ ਕੋਈ ਚਿੰਤਾ ਨਹੀਂ ਇੰਦਾ ਦੇ ਇਹ ਸਿਰਫ ਡਰਾਉਣ ਧਮਕਾਉਣ ਦੇ ਨੋਟਿਸ ਹੁੰਦੇ ਨੇ ਕਿ ਉਹਨਾਂ ਵਾਸਤੇ ਰੱਖੋ ਜਿਹੜੇ ਲੋਕੀ ਤੁਹਾਡੇ ਜਿਹੜੇ ਕਾਇਲ ਹਨ ਜਿਹੜੇ ਡਰਪੂ ਹੋਣਗੇ ਮੈਨੂੰ ਇਸ ਤਰ੍ਹਾਂ ਦੀ ਕੋਈ ਪਰਵਾਹ ਨਹੀਂ ਇਸ ਕੇਸ ਨੂੰ ਮੈਂ ਲੌਜੀਕਲ ਕਨਕਲੂਜਨ ਤੱਕ ਲੈ ਕੇ ਜਾਉਂਗਾ ਕਿਆ ਸਰ ਲੈਂਡ ਪੂਲਿੰਗ ਪਾਲਿਸੀ ਕਿਹਨਾਂ ਤਰ੍ਹਾਂ ਦਾ ਜਾ ਰਹੇ ਪਰ ਇੱਕ ਜਿਹੜੀ ਹਿਮਾਚਲ ਅੰਦਰ ਹਿਆਣਾ ਕਿਤੇ ਕੌਣ ਸੇ ਰਾਜਸਥਾਨ ਪੂਰਬੀ ਨੇ ਕਿ ਉਹ ਕੋ ਜੇ ਲੋਕ ਜਮੀਨ ਫ੍ਰੀ ਸਟ ਕਰਨਗੇ ਪੰਜਾਬ ਦਾ ਘਾਰ ਇਸ ਤੇ ਕਿਉਂ ਨਹੀਂ ਹੋ ਦੇਰੀ ਕਿ ਪੰਜਾਬ ਦੀ ਜ਼ਮੀਨ ਦੇ ਪੰਜਾਬ ਦਾ ਹੀ ਹੱਕ ਹੋਵੇ ਮੇਸ਼ਾ ਦੇ ਵਿੱਚ ਦੇਖੋ ਗੱਲ ਇਹ ਆ ਕਿ ਇਹ ਲੈਂਡ ਪੂਲਿੰਗ ਪਾਲਿਸੀ ਨਹੀਂ ਕਿ ਇਹ ਲੈਂਡ ਕਰੈਵਿੰਗ ਪਾਲਿਸੀ ਇਹ ਬਹੁਤ ਦੂਰ ਦੀ ਚਾਲ ਇਹਦੇ ਵਿੱਚ ਦਿੱਲੀ ਦੇ ਜਿਹੜੇ ਹੁਸ਼ਿਆਰ ਲੋਕ ਨੇ ਜਿਨ੍ਹਾਂ ਨੇ 2-2000 ਕਰੋੜ ਦੇ ਉੱਤੇ ਘੁਟਾਲੇ ਕੀਤੇ ਨੇ ਇਹ ਉਹਨਾਂ ਦੀ ਦੇਨ ਆ। ਔਰ ਉਹਨਾਂ ਨੂੰ ਪਤਾ ਕਿ ਹੁਣ ਜਾਂਦੀ ਵਾਰੀ ਉਹ ਕੀ ਕਹਿੰਦੇ ਕਿ ਚੋਰ ਦਾ ਲੰਗੋਟਾ ਕੀ ਕੀ ਨਹੀਂ ਹੁੰਦਾ। ਲੰਗੋਟੀ ਚੋਰ ਦੀ ਲੰਗੋਟੀ ਇਹਨਾਂ ਨੂੰ ਪਤਾ ਕਿ ਸਾਡਾ ਹੁਣ ਖਤਮ ਹੋ ਰਿਹਾ ਟਾਈਮ। ਇਹਨਾਂ ਨੇ ਇਹ ਜਿਹੜੀ ਪਾਲਿਸੀ ਤੁਸੀਂ ਦੇਖੋ ਪੰਜਾਬ ਇੱਕ ਗ੍ਰੇਰੀਅਨ ਸਟੇਟ ਆ ਛੋਟੀ ਜੀ ਸਟੇਟ ਆ 300 ਸਕਰ ਕਿਲੋਮੀਟਰ ਦੀ ਸਟੇਟ ਆ ਨਿੱਕੀ ਜੀ। ਔਰ ਪੰਜਾਬ ਖੇਤੀ ਵੀ ਜਾਣਿਆ ਜਾਂਦਾ। ਇਹਨਾਂ ਨੇ ਜਾਣ ਬੁੱਝ ਕੇ ਇੱਥੇ ਲਗਭਗ ਹੁਣ ਮੈਨੂੰ ਐਗਜੈਕਟ ਫਿਗਰ ਨਹੀਂ ਕਹਿ ਸਕਦਾ ਪਰ ਆਈ ਥਿੰਕ 25000 ਏਕੜ ਆ ਵੀ ਐਕਵਿਜ਼ੀਸ਼ਨ ਜਿਹੜੇ ਹਾਣੇ ਕਲੇ ਜ਼ਿਲ੍ਹੇ ਵਿੱਚ ਆ ਤੇ ਸ਼ਾਇਦ ਟੋਟਲ ਪੰਜਾਬ ਦੇ ਵਿੱਚ ਕੋਈ 60 60000 ਏਕੜ 65000 ਏਕੜ ਦੇ ਅਰਬਨ ਸਟੇਟ ਤੇ ਇੰਡਸਟਰੀਅਲ ਸਟੇਟ ਕ੍ਰੀਏਟ ਕਰਨਾ ਚਾਹੁੰਦੇ ਨੇ ਮੈਂ ਪੁੱਛਣਾ ਚਾਹੁੰਨਾ ਭਗਮਾਨਤਮਾਨ ਨੂੰ ਤੇ ਕੇਚਰੀਵਾਲ ਨੂੰ ਕਿਸੇ ਇੱਕ ਬੰਦੇ ਨੂੰ ਲੈ ਹੋਣ ਕਿਸੇ ਪਾਇਦਾਰ ਬੰਦੇ ਨੂੰ ਜਿਹੜਾ ਆਣ ਕੇ ਕਵੇ ਕਿ ਸਾਨੂੰ ਜੀ ਪੰਜਾਬ ਦੇ ਵਿੱਚ ਅ ਅਰਪਨ ਸਥਿਤਾ ਤੇ ਪਲੋਟ ਚਾਹੀਦੇ ਚਾਹਦੇ ਨਹੀਂ ਕਿਸੇ ਨੂੰ ਕਿਉਂਕਿ ਦਿੱਲੀ ਕਿਸੇ ਦੀ ਜ਼ਰੂਰਤ ਸੀ ਕਿ ਉਹ ਆਂ ਪਿੰਡਾਂ ਕਸਬਿਆਂ ਤੇ ਸ਼ਹਿਰਾਂ ਦੇ ਆਲੇ ਦੁਆਲੇ ਨਵੀਂ ਅਰਬਨ ਡਿਵੈਲਪਮੈਂਟ ਹੋਗੀ ਬਹੁਤ ਸਾਰੇ ਤੁਸੀਂ ਦੇਖੋਗੇ ਪਲੋਟ ਹਲੇ ਵੀ ਖਾਲੀ ਪਏ ਨੇ ਕਲੋਨੀਆਂ ਵਿਕੀਆਂ ਨਹੀਂ ਪਿੰਡਾਂ ਤਾਂ ਕਲੋਨੀਆਂ ਬਣ ਗਈਆਂ ਨੇ ਇਹ ਕਲੋਨੀ ਬਣਾਉਣ ਦਾ ਮਤਲਬ ਇਹ ਆ ਕਿ ਅਸੀਂ ਇਹਦੇ ਵਿੱਚੋਂ ਵੱਡੇ ਪੱਧਰ ਦੇ ਉੱਤੇ ਪੈਸੇ ਕਮਾਵਾਂਗੇ ਕਮਿਸ਼ਨ ਲਵਾਂਗੇ this scandal will be the biggest scam of punjab government ਡਿਊਰਿੰਗ ਦਾ ਲਾਸਟ 4 3 1/2 ਇਅਰਸ ਇਹ ਲੈਂਡ ਪੂਲਿੰਗ ਨਹੀਂ ਇਹਨੂੰ ਲੈਂਡ ਫੂਲਿੰਗ ਕਹਿ ਲੋ ਇਹਨੂੰ ਲੈਂਡ ਗ੍ਰੈਬਿੰਗ ਕਹਿ ਲੋ ਕਿ ਉਹ ਪਾਲਿਸੀ ਲੈ ਕੇ ਆਏ ਸ਼ਾਤਰ ਦਿਮਾਗ ਅਸੀਂ ਆਪਣੇ ਕਾਂਗਰਸ ਦੇ ਧਰਨਿਆਂ ਵਿੱਚ ਜਨਤਕ ਵੈਦਾ ਲੈ ਕੇ ਆਏ ਹੱਥ ਘੜੇ ਕਰਾ ਕੇ ਕਿ ਸਾਡੀ ਸਰਕਾਰ ਬਣਨ ਤੇ ਸਭ ਤੋਂ ਪਹਿਲਾ ਐਕਸ਼ਨ ਹੋਵੇਗਾ ਕਿ ਅਸੀਂ ਇਦਾਂ ਦੀ ਜਿਹੜੀ ਇਹ ਪਾਲਿਸੀ ਆ ਐਂਟੀ ਪੀਪਲ ਪਾਲਿਸੀ ਐਂਡ ਫੁੱਲ ਆਪਟਰਾਪਸ਼ਨ ਇਹਨੂੰ ਅਸੀਂ ਰਾਜ ਕਰਾਂਗੇ ਬਾਰੇ ਵੀ ਗੱਲ ਮੈਂ ਪੁੱਛਣਾ ਚਾਹੁੰਦਾ ਕਿ ਸਾਡੇ ਦੇ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ ਪੰਜਾਬ ਦੇ ਹਜ਼ਾਰ  ਉਹ ਖਰਾਬ ਹੋ ਚੁੱਕੀ ਮੇਰਾ ਬਿਲ 2023 ਦਾ ਸਪੀਕਰ ਵਿਧਾਨ ਸਭਾ ਕੋ ਪਿਆ ਜਿਵੇਂ ਹਿਮਾਚਲ ਜਿਵੇਂ ਉੱਤਰਾਖੰਡ ਹੁਣ ਤਾਜ਼ਾ ਭਾਜਪੀ ਦੀ ਸਰਕਾਰ ਨੇ ਜਿਵੇਂ ਆ ਰਾਜਸਥਾਨ ਔਰ ਜਿਵੇਂ ਗੁਜਰਾਤ ਜਿਹੜਾ ਇੱਕ ਹੈ ਕਾਨੂੰਨ ਕਿ ਕੋਈ ਵੀ ਬਾਹਰੋਂ ਆਦਮੀ ਬਿਨਾ ਸ਼ਰਤਾਂ ਪੂਰੀਆਂ ਕੀਤੇ ਨਾ ਜ਼ਮੀਨ ਲੈ ਸਕੇ ਨਾ ਵੋਟਰ ਬਣ ਸਕੇ ਤੇ ਨਾ ਉਹ ਉਥੋਂ ਦਾ ਸਰਕਾਰੀ ਨੌਕਰੀ ਲੈ ਸਕੇ ਇਹ ਉਸ ਦੀ ਅਬ ਕੀਆ ਇਹ ਉਲੰਘਣਾ ਇਹਦਾ ਡਬਲ ਦਾਸ ਵਿਰੋਧ ਕਰਾਂਗੇ ਹਾਂ